ਜੀ ਤੁਹਾਨੂੰ ਭਾਈ ਤਾਰੂ ਸਿੰਘ ਜੀ ਤੇ ਕਵਿਤਾ ਸੁਣਾਉਣ ਜਾ ਰਹੇ ਨੇ।
ਭਾਈ ਤਾਰੂ ਸਿੰਘ ਦੀ ਜਦੋਂ ਘਰੋਂ ਗ੍ਰਿਫਤਾਰੀ ਹੋਈ ਹੈ, ਉਸ ਵੇਲੇ ਦੀ ਇਹ ਕਵਿਤਾ ਹੈ। ਚੁਗਲੀ ਖਾਧੀ ਚੁਗਲ ਨੇ ਬਹੁਤ ਕਹਿਰ ਕਮਾਇਆ, ਤਾਰੂ ਸਿੰਘ ਦੇ ਫੜਨ ਨੂੰ ਲੈ ਫੌਜਾਂ ਆਇਆ। ਲਾ ਜੰਜੀਰਾਂ ਪੁੱਠੀਆਂ ਬੰਨ੍ਹ ਅੱਗੇ ਲਾਇਆ, ਆਖਦੀ ਏ ਭੈਣ ਵੀਰ ਜਰਾ ਠਹਿਰ ਵੇ, ਤੇਰੇ ਉੱਤੇ ਪਾਪੀਆਂ ਕਮਾਇਆ ਕਹਿਰ ਵੇ। ਬੰਨ੍ਹ ਤੂਰੇ ਤੈਨੂੰ ਮਾਰ ਕੇ ਜੰਜੀਰ ਵੇ, ਵੇਖੀਂ ਕਿਤੇ ਚਿੱਤ ਨਾ ਡੁਲਾਵੀਂ ਵੀਰ ਵੇ। ਮਾਂ ਕਹਿੰਦੀ ਬੱਚਾ ਮਾਤਾ ਦੀ ਅਸੀਸ ਵੇ, ਧਰਮੋਂ ਨਾ ਡੋਲੀਂ ਭਾਵੇਂ ਲੱਥ ਜਾਵੇ ਸੀਸ ਵੇ। ਦੁੱਖਾਂ ਵੱਲ ਦੇਖ ਕੇ ਮੁਖੜਾ ਫੋਣਾ ਨੀ, ਦੁਨੀਆ ਤੇ ਬੱਚਾ ਦੂਜੀ ਵਾਰ ਆਉਣਾ ਨਹੀਂ।